ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ। ਅੱਜ ਕੱਲ੍ਹ ਜਿਹੜਾ ਹਰ ਪਲਾਂਟ ਗਰੋ ਕਰਦਾ ਹੈ, ਬਟ ਅੱਜ ਸਪੈਸ਼ਲੀ ਅਸੀਂ ਗੱਲ ਕਰਾਂਗੇ ਜਿਹੜੀ ਗੁਲਾਬ ਦੀ ਕਟਿੰਗ ਹੈ ਉਹ ਕਿਵੇਂ ਲਾਉਣੀ ਹੈ। ਅਕਸਰ ਹੀ ਸ਼ਿਕਾਇਤ ਰਹਿੰਦੀ ਹੈ ਵੀ ਜਿਹੜੀ ਗੁਲਾਬ ਦੀ ਕਟਿੰਗ ਲਾਉਂਦੇ ਨੇ ਨਾ, ਉਹ ਗਰੋ ਨਹੀਂ ਕਰਦੀ ਹੈਗੀ। ਉਹਦੇ ਲਈ ਕੁਝ ਗਲਤੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਲੋਕ ਬਾਰ-ਬਾਰ ਰਿਪੀਟ ਕਰਦੇ ਨੇ ਤੇ ਉਹਦੇ ਕਰਕੇ ਜਿਹੜਾ ਗੁਲਾਬ ਹੈ ਉਹ ਗਰੋ ਨਹੀਂ ਕਰਦਾ। ਬਟ ਅੱਜ ਸਪੈਸ਼ਲੀ ਇਸ ਚੀਜ਼ ਬਾਰੇ ਗੱਲ ਕਰਾਂਗੇ ਵੀ ਜਿਹੜੀ ਗੁਲਾਬ ਦੀ ਕਟਿੰਗ ਹੈ ਜਾਂ ਕਲਮ ਲਾਉਣੀ ਹੈ ਤੁਸੀਂ, ਉਹ ਕਿਵੇਂ ਲਾਉਣੀ ਹੈ, ਕਿਹੜੀ ਕਿਹੜੀ ਉਹਦੇ ਲਈ ਸਾਵਧਾਨੀ ਵਰਤਣੀ ਹੈ। ਉਹਦੇ ਕਰਕੇ ਤੁਸੀਂ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਕਿ ਜਿਹੜੀ ਤੁਹਾਨੂੰ ਸਾਰੀ ਜਾਣਕਾਰੀ ਹੈ ਪ੍ਰੋਪਰ ਵੇ ਨਾਲ ਮਿਲਦੀ ਰਹੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰ ਲੈਣਾ ਵੀ ਦੇਸੀ ਗੁਲਾਬ ਦੀ ਕਟਿੰਗ ਲੈ ਲੈਣੀ ਹੈ। ਆ ਦੇਖੋ, ਮੇਰੇ ਕੋਲੇ ਦੋ ਕਲਮਾਂ ਲਈਆਂ ਨੇ, ਮੈਂ ਕਟਿੰਗ ਕਰਕੇ ਲਈਆਂ। ਪਰ ਸਭ ਤੋਂ ਪਹਿਲਾਂ ਧਿਆਨ ਕੀ ਰੱਖਣਾ, ਜਿਹੜੇ ਇਹਦੇ ਕੰਡੇ ਨੇ ਨਾ, ਇਹਨਾਂ ਦਾ ਹਮੇਸ਼ਾ ਜਿਹੜਾ ਮੂੰਹ ਹੈ ਉਹ ਨੀਚੇ ਨੂੰ ਹੋਣਾ ਚਾਹੀਦਾ। ਜਿਵੇਂ ਗੁਲਾਬ ਵੱਧਦਾ ਹੈ ਨਾ, ਗੁਲਾਬ ਇਸ ਤਰ੍ਹਾਂ ਵੱਧਦਾ, ਇਹਨਾਂ ਦਾ ਮੂੰਹ ਨੀਚੇ ਨੂੰ ਹੋਣਾ ਚਾਹੀਦਾ। ਇਹ ਤੁਸੀਂ ਕਲਮ ਉਲਟੀ ਨਹੀਂ ਲਗਾਉਣੀ। ਜ਼ਿਆਦਾਤਰ ਹਮੇਸ਼ਾ ਇਹ ਗਲਤੀ ਹੁੰਦੀ ਹੈ ਵੀ ਜਿਹੜੇ ਲੋਕ ਉਲਟੀ ਕਲਮ ਲਾ ਦਿੰਦੇ ਨੇ, ਉਹਦੇ ਕਰਕੇ ਜਿਹੜਾ ਗੁਲਾਬ ਦੀ ਕਲਮ ਹੈ ਉਹ ਗਰੋ ਨਹੀਂ ਕਰਦੀ। ਇਹਦਾ ਜਿਹੜਾ ਕੰਡਿਆਂ ਦਾ ਮੂੰਹ ਆ ਉਹ ਹਮੇਸ਼ਾ ਨੀਚੇ ਨੂੰ ਹੀ ਰੱਖਣਾ। ਤੇ ਜਿਹੜੀ ਗੁਲਾਬ ਦੀ ਕਲਮ ਹੈ ਉਹਦੀ ਜਿਹੜੀ ਲੰਬਾਈ ਹੈ ਉਹ 6 ਤੋਂ ਲੈ ਕੇ 8 ਇੰਚ ਤੱਕ ਦੀ ਹੋਣੀ ਚਾਹੀਦੀ ਹੈ। ਔਰ ਸਭ ਤੋਂ ਮੇਨ ਗੱਲ, ਜਦੋਂ ਗੁਲਾਬ ਦੀ ਕਟਿੰਗ ਕਰਨੀ ਹੈ ਨਾ, ਜਿਹੜੇ ਵੀ ਕਟਰ ਨਾਲ ਤੁਸੀਂ ਕਟਿੰਗ ਕਰਨੀ ਹੈ ਉਹ ਕਿਸੇ ਵੀ ਬੈਕਟੀਰੀਆ ਤੋਂ ਇਫੈਕਟਡ ਨਹੀਂ ਹੋਣਾ ਚਾਹੀਦਾ। ਉਹ ਤੁਹਾਡਾ ਸਾਫ਼ ਸੁਥਰਾ ਕਟਰ ਹੋਣਾ ਚਾਹੀਦਾ, ਤਾਂ ਕਿ ਉਹਦੇ ਨਾਲ ਕੀ ਹੋਏਗਾ, ਜੇਕਰ ਤੁਹਾਡਾ ਕਟਰ ਹੈ ਜਿਹੜਾ ਉਹ ਸਾਫ਼ ਨਹੀਂ ਹੋਊਗਾ ਤਾਂ ਜਿਹੜੀ ਕਲਮ ਹੈ ਉਹ ਗਰੋ ਨਹੀਂ ਕਰੂਗੀ। ਹੁਣ ਅੱਗੇ ਆਪਾਂ ਨੇ ਕੀ ਕਰਨਾ ਹੈ, ਜਿਹੜੀ ਇਹਦੀ ਕਟਿੰਗ ਕਰਨੀ ਹੈ ਉਹ ਪੈਨਸਲ ਦੀ ਤਰ੍ਹਾਂ ਕਟਿੰਗ ਕਰਨੀ ਹੈ। ਉਹ ਤੁਹਾਨੂੰ ਦੱਸਦੇ ਹਾਂ ਕਿਵੇਂ ਕਰਨੀ ਹੈ। ਇਸ ਤਰ੍ਹਾਂ ਜਿਹੜੀ ਗੁਲਾਬ ਦੀ ਕਟਿੰਗ ਹੈ ਉਹ ਆਪਾਂ ਪੈਨਸਲ ਦੀ ਤਰ੍ਹਾਂ ਕਰ ਲਵਾਂਗੇ। ਇਸ ਤਰ੍ਹਾਂ ਜਿਹੜੀ ਕਲਮ ਹੈ ਤੁਸੀਂ ਉਹਨੂੰ ਕੱਟ ਲੈਣਾ। ਹੁਣ ਜਿਹੜੀ ਤੁਸੀਂ ਮਿੱਟੀ ਲੈਣੀ ਹੈ, ਉਹਦੇ ਵਿੱਚ ਅਸੀਂ ਇਹ ਮਿੱਟੀ ਤਿਆਰ ਕਰੀ ਹੈ ਸਪੈਸ਼ਲੀ ਕਲਮ ਲਈ। ਇਹਦੇ ਵਿੱਚ ਨਾਰਮਲ ਮਿੱਟੀ 30% ਹੈ, 30% ਕੋਕੋਪੀਟ ਹੈ ਤੇ 30% ਹੀ ਅਸੀਂ ਖਾਦ ਮਿਕਸ ਕੀਤੀ ਹੈ ਤਾਂ ਕਿ ਜਿਹੜੀ ਕਲਮ ਦੀ ਗਰੋਥ ਹੈ ਉਹ ਵਧੀਆ ਤਰੀਕੇ ਨਾਲ ਹੋ ਸਕੇ। ਹੁਣ ਤੁਸੀਂ ਅਗਲਾ ਕੰਮ ਕੀ ਕਰਨਾ, ਤੁਸੀਂ ਐਲੋਵੀਰਾ ਲੈਣਾ। ਐਲੋਵੀਰਾ ਨਾਲ ਜਿਹੜੀ ਕਲਮ ਹੈ ਉਹਨੂੰ ਇਸ ਤਰ੍ਹਾਂ ਐਲੋਵੀਰਾ ਉਹਦੇ ਚਾਰੋਂ ਸਾਈਡਾਂ ਤੇ ਲਾ ਦੇਣਾ ਤਾਂ ਕਿ ਜਿਹੜਾ ਕੋਈ ਵੀ ਬੈਕਟੀਰੀਆ ਜਾਂ ਫੰਗਸ ਹੈ ਇਹ ਕਲਮ ਨੂੰ ਨਾ ਲੱਗ ਸਕੇ। ਇਹਦੇ ਨਾਲ ਤੁਸੀਂ ਇਸ ਤਰ੍ਹਾਂ ਇਸ ਕਲਮ ਨੂੰ ਲਾ ਦੇਣਾ। ਇਸ ਤਰ੍ਹਾਂ ਹੀ ਅਸੀਂ ਦੂਸਰੀ ਕਲਮ ਲੈ ਲੈਣੀ ਹੈ।
ਇਸ ਚੀਜ਼ ਦਾ ਸਪੈਸ਼ਲੀ ਧਿਆਨ ਰੱਖਣਾ ਹੈ ਵੀ ਇਹਨੂੰ ਪਹਿਲੇ 2-3 ਦਿਨ ਧੁੱਪ ਦੇ ਵਿੱਚ ਤੁਸੀਂ ਨਹੀਂ ਰੱਖਣਾ, ਅੰਦਰ ਹੀ ਰੱਖਣਾ। ਹੁਣ ਅਸੀਂ ਇਹਨੂੰ ਪਾਣੀ ਦੇ ਕੇ ਅੰਦਰ ਰੱਖ ਦੇਣਾ, ਪਰ ਇਹਦੇ ਦਾ ਧਿਆਨ ਰੱਖਣਾ ਵੀ ਜਦੋਂ ਦੁਬਾਰਾ ਪਾਣੀ ਦੇਣਾ ਉਹ ਉਦੋਂ ਹੀ ਦੇਣਾ ਜਦੋਂ ਕਿ ਜਿਹੜੀ ਮਿੱਟੀ ਆ ਉਹ ਡਰਾਈ ਹੋ ਜਾਵੇ। ਤੁਸੀਂ ਆਹ ਪਲਾਂਟ ਨੂੰ ਦੇਖ ਸਕਦੇ ਹੋ, ਇਹ ਰੋਜ਼ ਦੀ ਕਲਮ ਅਸੀਂ ਲਾਈ ਸੀ, ਇਹਨੂੰ ਘੱਟੋ ਘੱਟ 15 ਦਿਨ ਹੋ ਚੁੱਕੇ ਨੇ। ਇਹਦੀ ਗਰੋਥ ਬਹੁਤ ਸੋਹਣੀ ਹੋ ਰਹੀ ਹੈ। ਪਰ ਇੱਥੇ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਹੋਊਗਾ ਵੀ ਜਿੰਨਾ ਚਿਰ ਇਹਦੇ ਤੇ ਫੁੱਲ ਨਹੀਂ ਆਉਂਦਾ ਤਾਂ ਉਨੀ ਦੇਰ ਤੁਸੀਂ ਕਿਸੇ ਹੋਰ ਪੋਟ ਦੇ ਵਿੱਚ ਇਹਨੂੰ ਟਰਾਂਸਪਲਾਂਟ ਨਹੀਂ ਕਰਨਾ, ਕਿਉਂਕਿ ਜਿਹੜੀਆਂ ਟਾਹਣੀਆਂ ਨੇ ਉਹ ਤਾਂ ਜਲਦੀ ਆ ਜਾਂਦੀਆਂ ਨੇ, ਬਟ ਜਿਹੜੇ ਰੂਟਸ ਬਣਦੀਆਂ ਨੇ ਉਹਨਾਂ ਨੂੰ 30 ਤੋਂ ਲੈ ਕੇ 40 ਡੇਜ਼ ਤੱਕ ਲੱਗਦੇ ਹੀ ਲੱਗਦੇ ਨੇ।